ਇਹ ਤਸਵੀਰਾਂ ਮੋਗਾ ਦੀਆਂ ਨੇ ਜਿੱਥੇ ਇੱਕ ਗੱਡੀ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਚੁੱਕੀ ਹੈ ਅਤੇ ਇਸ ਗੱਡੀ ਦੀ ਛੱਤ ਤੇ ਇੱਕ ਪਰਿਵਾਰ ਬੈਠਾ ਹੈ ਜਿਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਮੋਗਾ ਤੋਂ ਇਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਜਿੱਥੇ ਭਾਰੀ ਮੀਂਹ ਤੋਂ ਬਾਅਦ ਪ੍ਰਸ਼ਾਸਨ ਦੇ ਕੀਤੇ ਵਿਕਾਸ ਕਾਰਜਾਂ ਦੀ ਵੀ ਪੂਲ ਖੁੱਲਦੀ ਨਜ਼ਰ ਆਈ ਹੈ ਕਿਉਂਕਿ ਇੱਥੇ ਅੰਡਰ ਬ੍ਰਿਜ ਦੇ ਵਿੱਚ ਜਦੋਂ ਪਾਣੀ ਭਰਿਆ ਜੋਨ ਹੀ ਇੱਥੋਂ ਗੱਡੀ ਲੰਘਣ ਲੱਗੀ ਤਾਂ ਪੂਰੀ ਗੱਡੀ ਪਾਣੀ ਦੇ ਵਿੱਚ ਡੁੱਬ ਗਈ ਅਤੇ ਬੱਚਿਆਂ ਸਮੇਤ ਇੱਕ ਵਿਅਕਤੀ ਜਦੋਂ ਆਪਣੇ ਪਰਿਵਾਰ ਨਾਲ ਪਿੰਡ ਜਾ ਰਿਹਾ ਸੀ ਤਾਂ ਉਸ ਦੀ ਗੱਡੀ ਪੂਰੀ ਤਰ੍ਹਾਂ ਡੁੱਬੀ ਤਾਂ ਸਾਰਾ ਪਰਿਵਾਰ ਛੱਤ ਤੇ ਆ ਕੇ ਬੈਠਾ ਅਤੇ ਉਸ ਤੋਂ ਬਾਅਦ ਲੋਕਾਂ ਨੇ ਭਾਰੀ ਮੁਸ਼ਕਲ ਤੋਂ ਬਾਅਦ ਇਸ ਪਰਿਵਾਰ ਨੂੰ ਪਾਣੀ ਚੋਂ ਬਾਹਰ ਕੱਢਿਆ ਯਾਨੀ ਕਿ ਅੰਡਰ ਬ੍ਰਿਜ ਤੋਂ ਬਾਹਰ ਕੱਢਿਆ ਪੂਰੇ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਵੀ ਦੇਖਣ ਨੂੰ ਮਿਲ ਗਈ ਜਦੋਂ ਇਹ ਭਾਰੀ ਮੀਂਹ ਪਿਆ ਅੰਡਰ ਬ੍ਰਿਜ ਤੋਂ ਲੰਘਣ ਸਮੇਂ ਉਨ੍ਹਾਂ ਦੀ ਕਾਰ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਗਈ। ਜਾਣਕਾਰੀ ਮੁਤਾਬਕ ਕਾਰ ਤੇ ਚਾਲਕ ਪ੍ਰਕਾਸ਼ ਸਿੰਘ ਜੋ ਆਪਣੇ ਪਿੰਡ ਹਿੰਮਤਪੁਰਾ ਜਾ ਰਹੇ ਸੀ ਆਪਣੇ ਪਰਿਵਾਰ ਦੇ ਨਾਲ ਉਹਨਾਂ ਦੀ ਗੱਡੀ ਅੰਡਰ ਬ੍ਰਿਜ ਵਿੱਚ ਗੁਜ਼ਰਨ ਲੱਗੀ ਤਾਂ ਉੱਥੇ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਗਈ। ਇਸ ਘਟਨਾ ਨੂੰ ਜਦੋਂ ਨਗਰ ਨਿਗਮ ਨੇ ਦੇਖਿਆ ਤਾਂ ਮੇਅਰ ਬਲਜੀਤ ਸਿੰਘ ਨੂੰ ਪਤਾ ਲੱਗਿਆ ਤਾਂ ਤੁਰੰਤ ਸਮਾਜ ਸੇਵੀ ਸੁਸਾਇਟੀ ਦੇ ਮੈਂਬਰਾਂ ਨੂੰ ਲੈ ਕੇ ਪਹੁੰਚੇ ਅਤੇ ਪਰਿਵਾਰ ਨੂੰ ਇੱਥੋਂ ਰੈਸਕਿਊ ਕੀਤਾ ਗਿਆ। ਤਾਂ ਤਸਵੀਰਾਂ ਹੈਰਾਨ ਕਰਨ ਵਾਲੀਆਂ ਨੇ ਜਾਣਕਾਰੀ ਮੁਤਾਬਕ ਅੰਡਰ ਬ੍ਰਿਜ ਦੇ ਅੰਦਰ ਲਗਭਗ 10 ਫੁੱਟ ਪਾਣੀ ਜਮਾ ਹੋ ਗਿਆ ਸੀ ਉੱਥੇ ਸ਼ਹਿਰ ਵਿੱਚ ਖੜੇ ਪਾਣੀ ਦੀ ਸਮੱਸਿਆ ਦੇ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਮੇਰਾ ਨਾਮ ਪ੍ਰਕਾਸ਼ ਸਿੰਘ ਐਹਮਤਪੁਰੇ ਤੋਂ ਆਈ ਸੀ ਫਿਰ ਜਿਹੜਾ ਅੰਡਰਬ੍ਰਿਜ ਦੇ ਨੀਚੇ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਦੀ ਅਸੀਂ 4 ਜਣੇ ਸੀ ਕਿ ਕਾਰਨ ਪਤਾ ਨਹੀਂ ਲੱਗਾਗਾ ਪਾਣੀ ਬੜਾ ਸੀਗਾ ਜੀ ਸਾਨੂੰ ਪਤਾ ਹੀ ਨਹੀਂ ਸੀਗਾ ਬੇਤੇ ਪਾਣੀ ਇੱਥੇ ਇੰਨਾ ਖੜਾਗਾ ਉਹ ਗੱਡੀ ਬਾੜੀ ਮੜ ਕੇ ਬਸ ਉਹ ਇੱਕਦਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੌਣ ਕੌਣ ਸੀ ਵਿੱਚ ਮੈਂ ਸੀ ਗਈ ਮੇਰੇ ਮਾਸੜ ਜੀ ਸੀਗੇ ਨਾਲ ਦੋ ਸੈਸਟਰ ਸਿੰਘ ਆ ਮੇਰੇ ਕਾਂ ਉਹਨਾਂ ਦੇ ਹਾਲਤ ਕਿੱਦਾ ਠੀਕ ਹੈ ਹੁਣ ਤਾਂ ਕੱਢਿਆ ਕਿੰਨਾ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਪਰਵਾਈ ਸਾਹਮਣੇ ਆ ਰਹੀ ਹੈ ਤੁਸੀਂ ਮਸਾਂ ਬਚਿਓ ਹਾਂਜੀ ਸਰ ਬਸਾਂ ਹੀ ਬਚਾਈਆਂ ਸੀ ਕੀ ਲੋਕਾਂ ਨੂੰ ਦੇਗਾਉਂਗੇ ਲੋਕਾਂ ਦਾ ਬਸ ਕੀ ਕਹਣਾ ਕਿ ਨਗਰ ਨਗਰ ਨੂੰ ਚਾਹੀਦਾ ਇਹਦੀ ਕੋਸ਼ਿਸ਼ ਕਰਨ ਇਹਦਾ ਹੱਲ ਪਾਣੀ ਦਾ ਜਾਨੀ ਮਾਨੀ ਨੂੰ ਖਤਰਾ ਨਹੀਂ ਹੋਇਆ ਕੋਈ ਨਹੀਂ ਨਹੀਂ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ ਚ ਡੁੱਬੀ ਖੜੀ ਆ ਗੱਡੀ ਕਿਹੜੀ ਹੈ ਸਾਡੀ ਆਰਟਿਕਾ ਜੀ ਤੁਸੀਂ ਠੀਕ ਹੋ ਹਾਂਜੀ ਪਰਿਵਾਰ ਸਾਹਿਬ ਠੀਕ ਹੈ ਸਰ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਸਤੀ ਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈੱਡ ਕੋਟੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਿਹੜੀਆਂ ਐਵੇਂ ਘਟਨਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਕੋਲ 3 ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਹਾਤਾ ਬਤਮ ਸਿੰਘ ਦਾ ਮੰਜੇਸਟਰ ਰੋਡ ਦਾ ਸਾਰਾ ਪਾਣੀ ਉਹ ਬ੍ਰਿਜ ਦੇ ਥੱਲੇ ਹੁੰਦਾ ਕਿਉਂਕਿ ਓਵਰਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮਾ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਦੇ ਕੱਤਰ ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਰਾਜਮਾਨੀ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਇੱਕ ਸੇਵਾਦਾਰ ਹੋਣ ਦੇ ਨਾਤੇ ਦੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆਂ ਜੇ ਵੀ ਅੱਜ ਕੱ ਲਈ ਵੀ ਸਾਨੂੰ ਨਗਰ ਰੰਗਮ ਦੇ ਮੇਅਰ ਦੀ ਸੀਟ ਮਿਲੀ ਆ 2 ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਨਗਰ ਰੰਗਮ ਦੇ ਵਿੱਚ ਮੇਅਰ ਆ ਕਿਉਂਕਿ ਮੇਅਰ ਵਾਲਾ ਅਹੁਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਦੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਹੈ ਕਿਉਂਕਿ ਸੇਵਾ ਸਿਮਰਨ ਇੱਕ ਐਵ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਹੈ ਨਾ ਕਿਸੇ ਭੈਣ ਨੂੰ ਮਿਲ ਸਕਦੀ ਹੈ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਹੈ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਹੈ ਸੇਵਾ ਵੀ ਉੱਥੇ ਹੀ ਸ਼ੋਭਦੀ ਹੈ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਨੇ ਸਭ ਕਿੰਨੇ ਜਣੇ ਘਾਰ ਚ ਸਵਾਰ ਸੀ ਉਹਨਾਂ ਦੀ ਹਾਲਤ ਕੀ ਤਾਂ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ ਦੱਸਣ ਦੇ ਮਤਾਬਕ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਪਰਿਵਾਰਕ ਮੈਂਬਰ ਸੀਗੇ ਪਰ ਗੁਰੂ ਮ ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗੰਗਮ ਦੇ ਸਯੋਜਗ ਦੇ ਸਾਡੀ ਕੀ ਫਾਰਗੇਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਅਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਹਿਯੋਗ ਹੁੰਦਾ ਵਾ ਫਿਰ ਇਹਗੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਤੇ ਜਿਹੜੀਆਂ ਕਿਉਂਕਿ ਇਹ ਵੈਂਚ ਮਸ਼ੀਨ ਆ ਸਾਡੀਆਂ ਤਾਂ ਲਾਈਆਂ ਵੀ ਆ ਜਿਹੜੇ ਕਿ ਰੋਡ ਐਕਸੀਡੈਂਟ ਉਹਦੀ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋਵੇ ਮਲਾਜਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਤਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਹੀ ਨਾਲ ਦੀ ਨਾਲ ਪਤਾ ਲੱਗਾ ਵੀ ਇਹ ਹਾਦਸਾ ਹੋ ਗਿਆ ਤੇ ਤੁਰੰਤ ਆਪਦੀ ਇਥੇ ਜਿਹੜੀ ਕਟੜਾ ਸਥਾਨ ਤੇ ਪਹੁੰਚੇ ਸਾਡੀ ਟੀਮ ਸਾਡੀ ਕੀ ਕੀ ਕਿ ਮੁਸ਼ਕਲਤ ਕਰਨੀ ਪੈਗੀ ਸੀ ਸਾਡੀ ਤੁਸੀਂ ਦੇਖ ਹੀ ਰਿਹਾ ਜੀ ਮੇਰੇ ਖਿਆਲ ਲੱਗਦਾ ਜੀ ਕਰੀਬ ਪੌਣਕ ਘੰਟਾ ਲੱਗੀ ਗਿਆ ਗੱਡੀ ਕੱਢਣ ਨੂੰ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲਣੀ ਵਿੱਚ ਉਹਦੀ ਨਿਕਲ ਰਹਿ ਗਿਆ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ ਸਾਉਂ ਤੋਂ ਬਚਾਲਿਆ ਦੇਖੋ ਜੀ ਨਗਰ ਨਗਨ ਦੀ ਤਾਂ ਪ੍ਰਵਾਹ ਮੈਂ ਤੁਹਾਨੂੰ ਤਾਂ ਕਰਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਦੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ بارش ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉੱਥੇ ਕੀ ਉੱਥੇ ਨਗਰ ਨਗਨ ਬੈਠਾ ਵਾ ਪਹਾੜਾਂ ਦੇ ਵਿੱਚ ਜੋ ਇੱਥੇ ਦੀ ਗੱਲ ਕਰਦੇ ਆ ਜੇ ਨਗਰ ਨਗਨ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ بارش ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ ਤੇ ਉਹ ਚ ਨਗਰ ਨਗਨ ਦਾ ਕੀ ਹੈ ਦੋਸ਼ ਜੇ ਨਗਰ ਨਗਨ ਦਾ ਦੋਸ਼ ਆ ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਸਵੇਰ ਤੋਂ ਤਨਦੀ ਨਾਲ ਡਿਊਟੀ ਕਰ ਰਿਆ ਮਾਂ ਸਵੇਰ ਦੇ ਬੂਟਾਂ ਪਾਈ ਸੀਗੇ ਵੀ ਮੈਂ ਹੁਣ ਮੈਂ ਘਰੇ ਜਾਣਾ ਵਾ ਤੇ ਆ ਹੁਣ ਦੁਬਾਰਾ ਫੇਰ ਤੁਸੀਂ ਦੇਖ ਲਓ ਉੱਤੋਂ ਤੋਂ ਥੱਲੇ ਥੱਲੇ ਲੱਗ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਹਤਾਂ ਦੇਣੀਆਂ ਤਾਂ ਲਾਂਹਤਾਂ ਦੇ ਜਾਣ ਸਾ ਵੀ ਇੱਕ ਹੋਰ ਗੱਲ ਸੋਚਣ ਵਾਲੀ ਗੱਲ ਆ ਵੀ ਇਹ ਜਦੋਂ ਬਰਸਾਤ ਹੁੰਦੀ ਹੈ ਇੱਥੇ ਪਾਣੀ ਖੜ ਜਾਂਦਾ ਪਰ ਲੋਕਾਂ ਨੇ ਇੱਥੇ ਕਿਉਂ ਨਹੀਂ ਬਣਾਇਆ ਹੋਇਆ ਸਿਸਟਮ ਜਦੋਂ ਬਰਸਾਤ ਹੁੰਦੀ ਪਾਣੀ ਖੜਦਾ ਇੱਥੇ ਕਿਉਂ ਨਹੀਂ ਰੁਕਦਾ ਬਿਲਕੁਲ ਉਹ ਬੋਰ ਸਾਡਾ ਹੋਇਆ ਹੋਇਆ ਜੀ ਟਿਊਬਲ ਚੱਲ ਰਿਹਾ ਜਨਰੇਟਰ ਵੀ ਚੱਲ ਰਿਹਾ ਸਵੇਰ ਤੋਂ ਰੈਗੂਲਰਲੀ ਉਹ ਨਹੀਂ ਰੁਕਿਆ ਜਾ ਰ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਾ ਹੀ ਜਾਣ ਵੀ ਦੱਸੋ ਇਹ ਨਾਉਣ ਵਾਲੀਆਂ ਚੀਜ਼ਾਂ ਵੀ ਇਹ ਪਿਕਨਿਕ ਸਪੋਰਟ ਆ ਜਾਂ ਕਿ ਪੁਲ ਬਣਿਆ ਵਿਆ ਹੈ ਵੀ ਨਾਉਣ ਵਾਲਾ ਇਹੀ ਚੀਜ਼ੇ ਲੋਕ ਜਾਨ ਬੁੱਝ ਕੇ ਖੱਜਲ ਕਰਦੇ ਆ ਲਾਂਤਾਂ ਦਿੰਦੇ ਆ ਜਦੋਂ ਜਦੋਂ ਬੰਦਾ ਮੈਂ ਦੱਸ ਸਕਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿੰਨਗੇ ਜੀ ਇਹ ਬਹੁਤ ਸੋਹਣੇ ਕਾਰਜ ਕਰਦਾ ਜੀ ਜਦੋਂ ਬੰਦਾ ਜਾਂਦਾ ਵਾ ਸੇਵਾ ਨੂੰ ਸਮਰਪਤ ਆ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚੋ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਤ ਆ ਜੇ ਮਰੇ ਪੈ ਦੀ ਤੁਸੀਂ ਲਾਹਣ ਤਾਂ ਹੀ ਦੇਣੀ ਜਾਂ ਮਰੇ ਪੈ ਤੇ ਜਾ ਕੇ ਕਿ ਸਰਧਾਂਗੀਆਂ ਦੇਵੋਗੇ ਤੁਸੀਂ ਜਾ ਕੇ ਉੱਥੇ ਕਹਦੋਂਗੇ ਜੀ ਇਹ ਬਹੁਤ ਸੋਹਣੇ ਕਾਰਜ ਫੇਰ ਕਿਨੇ ਵੇਖਣੇ ਹਣ ਇਹੀ ਗੱਲ ਸੋਚਣ ਵਾਲੀ ਆ ਨਾ ਗੱਲ ਵੀ ਇੱਥੇ ਜਦੋਂ ਪਤਾ 8 8 ਦਾਦਾ ਫੋੜ ਪਾਣੀ ਦੇ ਹੇਡ ਨੂੰ ਗਾ ਆਇਆ ਫੇਰ ਵੀ ਆਪਾਂ ਗੱਡੀ ਲੈ ਕੇ ਜਾ ਰਹੇ ਆ ਕਿ ਅੱਗੇ ਕੀ ਅੱਗੇ ਜਦੋਂ ਹੁਣ ਹੋਣੀ ਹੋਵੇ ਜਾਂ ਕਿਸੇ ਦਾ ਹਾਸਾ ਆਣ ਹੋਵੇ ਕਿਸੇ ਜੀ ਨੇ ਜਾਣਾ ਹੋਵੇ ਉੱਥੇ ਆਪਾਂ ਕੀ ਕਰ ਸਕਦੇ ਆ ਉਹ ਪ੍ਰਮਾਤਮਾ ਵਿਧੀ ਬਣਾ ਦਿੰਦਾ ਉਹਨਾਂ ਨੇ ਉੱਥੇ ਜਾ ਕੇ ਫਸਣਾ ਸੀ ਤੇ ਸਾਡੇ ਵਰਗੇ ਭਰਾਵਾਂ ਨੇ ਸੇਵਾ ਕਰਕੇ ਗੱਡੀ ਬਾਹਰ ਕਢਣੀ ਸੀ ਇੱਥੇ ਬੈਰੀਕੇਡ ਲਗਾ ਦਿਆ ਕਰੇ ਬੈਰੀਕੇਡ ਤਾਂ ਕੋਸ਼ਿਸ਼ ਇਹੀ ਹੁੰਦੀ ਆ ਜੀ ਜਿੱਥੇ ਹੁਣ ਦੇਖੋ ਜੇ ਮੈਂ ਹੁਣ ਕਹਾਂ ਵੀ ਮੈਂ ਇਕੱਲਾ ਵੀ ਸਾਰੇ ਕਿਤੇ ਮੈਂ ਆਪਦੀ ਡਿਊਟੀ ਦੇ ਸਕਦਾ ਮੈਂ ਕਿਉਂਕਿ ਮੈਂ ਇੱਕ ਕੋਸ਼ਿਸ਼ ਕਰ ਸਕਦਾ ਮਾਂ ਚਾਹੇ ਸੁਸਾਇਟੀ ਹੋਵੇ ਚਾਹੇ ਨਗਰ ਰੰਗਮ ਹੋਵੇ ਜਾਂ ਸਾਡੀਆਂ ਹੋਰ ਸਮਾਵਾ ਹੋਣ ਤੁਹਾਡਾ ਭਰਾ ਹਮੇਸ਼ਾ 24 ਘੰਟੇ ਸੇਵਾ ਨੂੰ ਹਾਜ਼ਰ ਆ ਤੇ ਸਾਡੇ ਜਿੱਥੇ ਇਹ ਦੋ ਭਰਾ ਜਾਂ ਸਾਡੇ ਹੋਰ ਸਮਾਜ ਸੁਰੱਖਿਤੀ ਦੇ ਮੈਂਬਰ ਆ ਸਾਰੇ ਹੀ ਸੇਵਾ ਨੂੰ ਸਮਰਪਿਤ ਆ ਧੰਨਵਾਦ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਕੀਤੀ ਵਾਹਿਗੁਰੂ ਜੀ ਕਾ